ਬਾਬਾ ਦੀਪ ਸਿੰਘ ਉਹਨਾਂ ਦੇ ਉੱਤੇ ਸਿੱਖ ਕਿੱਦਾਂ ਦਾ ਭਰੋਸਾ ਕਰਦੇ ਸੀ, ਉਹਨਾਂ ਦੇ ਪੜ੍ਹੇ ਮਤੇ ਕਿ ਸਰਕਾਰੀ ਮਾਲ ਲੁੱਟਿਆ ਜਾਵੇ, ਇਹ ਵੀ ਇੱਕ ਮਤਾ ਸੀ। ਇਹਦੇ ਸਬੰਧ 'ਚ ਮੈਂ ਇੱਕ ਨਿੱਕੀ ਜਿਹੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਸਿਆਲਕੋਟ ਦੀ ਧਰਤੀ ਤੋਂ ਸਾਧ ਸੰਗਤ ਜੀ ਇੱਕ ਸੇਠ ਆਇਆ, ਇਹਦੇ ਕੋਲ ਗਰਮ ਕੰਬਲ ਸਨ, ਕੁਝ ਗਰਮ ਕੱਪੜੇ ਸਨ ਤੇ ਇਹਨੇ ਸਿਆਲਕੋਟ ਤੋਂ ਪ੍ਰਤਾਪ ਚੰਦ ਨਾਂ ਦਾ ਇਹ ਸੇਠ ਸੀ ਤੇ ਇਹਨੇ ਇਹ ਸਾਰੇ ਦੇ ਸਾਰੇ ਕੱਪੜੇ ਦਿੱਲੀ ਜਾ ਕੇ ਸਰਕਾਰ ਨੂੰ ਵੇਚਣੇ ਸਨ। ਤੇ ਇੱਧਰ ਖਾਲਸੇ ਨੇ ਮਤਾ ਪੜ੍ਹਿਆ ਕਿ ਆਪਾਂ ਸਰਕਾਰੀ ਮਾਲ ਲੁੱਟਣਾ ਹੈ। ਜਦੋਂ ਸੇਠ ਪ੍ਰਤਾਪ ਚੰਦ ਆਪਣੇ ਘਰ ਤੋਂ ਇਹ ਮਾਲ ਲੈ ਕੇ ਤੁਰਿਆ ਨਾ, ਤੇ ਰਿਆੜਕੀ ਦੀ ਧਰਤੀ ਤੇ ਨਵਾਬ ਕਪੂਰ ਸਿੰਘ ਹਣਾ ਨੇ, ਜਿਹੜੇ ਬਾਬਾ ਦੀਪ ਸਿੰਘ ਦੀ ਅਗਵਾਈ ਵਿੱਚ ਸੀ ਸਾਰੇ ਸਿੰਘ, ਇਹਨਾਂ ਨੇ ਉਸ ਸੇਠ ਦੇ ਗੱਡੇ ਘੇਰ ਲਏ। ਜਦੋਂ ਗੱਡੇ ਘੇਰੇ ਨਾ, ਤੇ ਪੁਰਾਣਾ ਇਤਿਹਾਸ ਲਿਖਦਾ ਹੈ, ਕਹਿੰਦੇ ਨੇ ਵੀ ਇਹਨਾਂ ਨੇ ਸਾਰਾ ਕੁਝ ਆਪਣੇ ਵੱਸ 'ਚ ਲੈ ਲਿਆ ਤੇ ਜਿਹੜਾ ਸੇਠ ਸੀ ਉਹ ਵੀ ਦੌੜ ਗਿਆ, ਇਹਦੇ ਨਾਲ ਦੇ ਗਾਡੀ ਵੀ ਸਾਰੇ ਮਾਲ ਨੂੰ ਛੱਡ ਕੇ ਦੌੜ ਗਏ। ਤੇ ਜਦੋਂ ਉਹ ਸਾਰਾ ਮਾਲ ਖਾਲਸੇ ਨੇ ਲੁੱਟ ਲਿਆ ਨਾ, ਗਰਮ ਮਾਲ, ਤੇ ਉੱਥੇ ਫਿਰ ਪੁੱਛਿਆ ਇੱਕ ਸਿਪਾਹੀ ਨੂੰ, ਉਹ ਕਹਿਣ ਲੱਗੇ ਵੀ ਇਹਦਾ ਮਾਲਕ ਕਹਿੰਦੇ ਸੇਠ ਪ੍ਰਤਾਪ ਚੰਦ, ਉਹਨੂੰ ਲੱਭਿਆ ਗਿਆ ਤੇ ਸੇਠ ਪ੍ਰਤਾਪ ਚੰਦ ਨੂੰ ਕਿਹਾ ਗਿਆ ਕਿ ਤੂੰ ਦੱਸ ਵੀ ਇਹ ਸਾਰੇ ਦਾ ਸਾਰਾ ਮਾਲ ਕਿੰਨੇ ਕੁ ਦਾ ਹੋਵੇਗਾ। ਉਹਨੇ ਕਿਹਾ ਅਜੇ ਇਹਦਾ ਤੋਲ ਨਹੀਂ ਲੱਗਾ ਖਾਲਸਾ ਜੀ, ਇਹ ਸਭ ਤੋਂ ਪਹਿਲਾਂ ਮੈਂ ਦਿੱਲੀ ਜਾ ਕੇ ਵੇਚਣਾ ਸੀ, ਇਹ ਸਰਕਾਰ ਨੇ ਖਰੀਦਣਾ ਸੀ ਤੇ ਫੇਰ ਮੈਨੂੰ ਉਹਨਾਂ ਪਰਚੀ ਦੇਣੀ ਸੀ ਤੇ ਮੈਂ ਤੁਹਾਨੂੰ ਦੱਸਣਾ ਸੀ ਕਿ ਇਹ ਮਾਲ ਇੰਨੇ ਕੁ ਦਾ ਹੈ। ਤੇ ਖਾਲਸਾ ਇੱਕਦਮ ਹੈਰਾਨ ਹੋਇਆ, ਉਹਨਾਂ ਕਿਹਾ ਸੇਠ ਜੀ ਇਹਦਾ ਮਤਲਬ ਇਹ ਅਜੇ ਤੁਹਾਡਾ ਨਿੱਜੀ ਹੈ, ਅਜੇ ਸਰਕਾਰੀ ਨਹੀਂ ਹੋਇਆ। ਤੇ ਸੇਠ ਪ੍ਰਤਾਪ ਚੰਦ ਕਹਿੰਦਾ ਅਜੇ ਮੈਂ ਵੇਚਿਆ ਨਹੀਂ, ਇਸ ਕਰਕੇ ਇਹ ਅਜੇ ਸਰਕਾਰੀ ਨਹੀਂ ਹੋਇਆ। ਮਾਰੀ ਆਵਾਜ਼ ਨਵਾਬ ਕਪੂਰ ਸਿੰਘ ਨੇ ਸਾਰੇ ਖਾਲਸਾ ਪੰਥ ਨੂੰ, ਉਹਨੇ ਕਿਹਾ ਉਹ ਸਿੱਖੋ, ਜਿਹਦੇ ਜਿਹਦੇ ਕੋਲ ਇਹ ਮਾਲ ਹੈ, ਜਿਹਦੇ ਕੋਲ ਕੋਈ ਵੀ ਗਰਮ ਕੱਪੜਾ ਹੈ, ਜਿਹਦੇ ਕੋਲ ਕੋਈ ਵੀ ਜਿਹੜੇ ਕਾਜੂ ਮੇਵੇ ਮੁਨੱਕੇ ਹਨ, ਇਹ ਸਾਰੇ ਦਾ ਸਾਰਾ ਮਾਲ ਲਿਆ ਕੇ ਇੱਕ ਥਾਂ ਤੇ ਰੱਖ ਦਿਓ। ਕਹਿੰਦੇ ਉਹਦਾ ਕਾਰਨ ਇਹ ਹੈ ਵੀ ਬਾਬਾ ਦੀਪ ਸਿੰਘ ਨੇ ਜਿਹੜਾ ਮਤਾ ਪੜ੍ਹਿਆ ਸੀ ਉਹਦੇ 'ਚ ਕਿਹਾ ਸੀ ਮਾਲ ਸਰਕਾਰੀ ਲੁੱਟਿਆ ਜਾਵੇਗਾ, ਪਰ ਇਹ ਮਾਲ ਅਜੇ ਸਰਕਾਰੀ ਨਹੀਂ ਹੋਇਆ। ਤੇ ਸਾਡੇ ਤਵਾਰੀਖ ਵਿੱਚ, ਸਾਡੇ ਇਤਿਹਾਸ ਵਿੱਚ ਲਿਖਿਆ ਹੈ ਕਿ ਨਵਾਬ ਕਪੂਰ ਸਿੰਘ ਜਥੇਦਾਰ ਦੇ ਕਹਿਣ ਤੇ ਜਦੋਂ ਖਾਲਸਾ ਪੰਥ ਨੇ ਸਾਰਾ ਸਮਾਨ ਵਾਪਸ ਕੀਤਾ, ਉਹਨੂੰ ਸੇਠ ਪ੍ਰਤਾਪ ਚੰਦ ਨੇ ਗਿਣਿਆ, ਉਹਦੇ ਚੋਂ ਇੱਕ ਵੀ ਸਾਧ ਸੰਗਤ ਚਾਦਰ ਘੱਟ ਨਹੀਂ ਸੀ। ਔਰ ਇਹਦਾ ਮਤਲਬ ਉਹ ਖਾਲਸਾ ਪੰਥ ਕਿੰਨਾ ਇਮਾਨਦਾਰ, ਉਹ ਕੌਮ ਦੇ ਯੋਧੇ ਜਿਨ੍ਹਾਂ ਕੌਮ ਨੂੰ 17ਵੀਂ 18ਵੀਂ ਸਦੀ 'ਚ ਅਗਵਾਈ ਦਿੱਤੀ, ਉਹ ਕਿੰਨੇ ਇਮਾਨਦਾਰ ਸਨ। ਉਹਨਾਂ ਕਿਹਾ ਜੇ ਮਤਾ ਸਰਬੱਤ ਖਾਲਸੇ ਦਾ ਇਹ ਹੈ ਕਿ ਮਾਲ ਸਰਕਾਰੀ ਲੁੱਟਣਾ ਹੈ, ਫਿਰ ਅਸੀਂ ਨਿੱਜੀ ਮਾਲ ਨਹੀਂ ਲੁੱਟ ਸਕਦੇ। ਤੇ ਲੁੱਟਿਆ ਹੋਇਆ ਮਾਲ ਖਾਲਸਾ ਪੰਥ ਨੇ ਰਿਆੜਕੀ ਦੀ ਧਰਤੀ ਤੇ ਸੇਠ ਪ੍ਰਤਾਪ ਚੰਦ ਨੂੰ ਵਾਪਸ ਕੀਤਾ। ਇਹ ਸੀ ਕਰੈਕਟਰ, ਇਹ ਸੀ ਆਚਰਣ ਉਹਨਾਂ ਗੁਰੂ ਕੇ ਸਿੰਘਾਂ ਦਾ। ਇਹ ਕਿਹਦੇ ਕਰਕੇ? ਇਹ ਬਾਬਾ ਦੀਪ ਸਿੰਘ ਨੇ ਜਿਹੜੀ ਅਗਵਾਈ ਦਿੱਤੀ ਉਹਦੇ ਕਰਕੇ।